ਜਿੱਥੇ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਗਊਆਂ ਦਿਨੋ-ਦਿਨ ਵੱਧ ਰਹੀ ਲੰਪੀ ਸਕਿਨ ਬਿਮਾਰੀ ਦੇ ਹਮਲੇ ਨੇ, ਜਿੱਥੇ ਘਰਾਂ ਦੇ ਵਿੱਚ ਕਿਸਾਨਾਂ ਵੱਲੋਂ ਖੇਤੀਬਾੜੀ ਦੇ ਧੰਦੇ ਦੇ ਨਾਲ ਸਹਾਇਕ ਧੰਦੇ ਵਜੋਂ ਪਾਲੀਆਂ ਜਾ ਰਹੀਆਂ ਗਊਆਂ ਨੂੰ ਲੰਪੀ ਸਕਿਨ ਬਿਮਾਰੀ ਨੇ ਆਪਣੀ ਲਪੇਟ ਵਿੱਚ ਲੈ ਲਿਆ ਹੈ। ਇਸ ਬਿਮਾਰੀ ਨਾਲ ਨਜਿੱਠਣ ਦੇ ਲਈ ਪੰਜਾਬ ਸਰਕਾਰ ਤੇ ਪਸ਼ੂ ਪਾਲਣ ਵਿਭਾਗ ਪੂਰੀ ਤਰ੍ਹਾਂ ਨਾਲ ਫੇਲ ਸਾਬਤ ਹੁੰਦਾ ਨਜ਼ਰ ਆ ਰਿਹਾ ਹੈ, ਜਿਸ ਦਾ ਮੁੱਖ ਕਾਰਨ ਪਿੰਡਾਂ ਦੇ ਵਿੱਚ ਬਣੀਆਂ ਵੈਟਰਨਰੀ ਸਿਵਲ ਡਿਸਪੈਂਸਰੀਆਂ ਦੇ ਵਿੱਚ ਡਾਕਟਰਾਂ ਦੀ ਘਾਟ ਕਾਰਨ ਪ੍ਰਾਈਵੇਟ ਝੋਲਾ ਛਾਪ ਡਾਕਟਰਾਂ ਤੋਂ ਪਸ਼ੂ ਪਾਲਕਾਂ ਨੂੰ ਅੰਨ੍ਹੀ ਲੁੱਟ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ ਅਤੇ ਪੰਜਾਬ ਸਰਕਾਰ ਤੇ ਪਸ਼ੂ ਪਾਲਣ ਵਿਭਾਗ ਵੱਡੇ ਵੱਡੇ ਦਾਅਵੇ ਕਰ ਰਿਹਾ ਹੈ ਕਿ ਲੰਪੀ ਸਕਿਨ ਬਿਮਾਰੀ ਨਾਲ ਨਜਿੱਠਣ ਦੇ ਲਈ ਵੈਕਸੀਨ ਪਿੰਡਾਂ ਦੇ ਵਿੱਚ ਭੇਜੀ ਜਾ ਚੁੱਕੀ ਹੈ। ਪਰ ਪਿੰਡ ਰੌਲੀ ਦੇ ਲੋਕਾਂ ਨੇ ਅੱਜ ਪੰਜਾਬ ਸਰਕਾਰ ਤੇ ਪਸ਼ੂ ਪਾਲਣ ਵਿਭਾਗ ਖਿਲਾਫ ਰੋਸ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ 5 ਸਾਲਾਂ ਬਾਅਦ ਅੱਜ ਅਸੀਂ ਵੈਟਰਨਰੀ ਡਿਸਪੈਂਸਰੀ ਦਾ ਬੂਹਾ ਖੋਲ੍ਹਿਆ। ਕਦੇ ਪਿੰਡ ਦੇ ਪਸ਼ੂ ਡਿਸਪੈਂਸਰੀ ਦੇ ਵਿੱਚ ਸਰਕਾਰੀ ਡਾਕਟਰ ਤਾਂ ਦੇਖਿਆ ਤੱਕ ਨਹੀਂ। ਇੱਥੇ ਹੀ ਬਸ ਨਹੀਂ ਹੁੰਦੀ, ਇਸ ਪਸ਼ੂ ਡਿਸਪੈਂਸਰੀ ਦਾ ਵਾਧੂ ਚਾਰਜ ਲੈ ਕੇ ਕਾਗਜ਼ਾਂ ਦੇ ਵਿੱਚ ਸੇਵਾਵਾਂ ਪ੍ਰਦਾਨ ਕਰ ਰਹੇ ਡਾਕਟਰ ਦਿਲਬਾਗ ਸਿੰਘ ਵੱਲੋਂ ਤਾਂ ਕਦੇ ਪਿੰਡ ਦਾ ਚੱਕਰ ਤੱਕ ਨਹੀਂ ਲਗਾਇਆ ਗਿਆ, ਪਰ ਝੋਲਾ ਛਾਪ ਡਾਕਟਰਾਂ ਨਾਲ ਮਿਲੀ ਭੁਗਤ ਕਰਕੇ ਸਰਕਾਰੀ ਡਿਸਪੈਂਸਰੀ ਤੇ ਕਬਜ਼ਾ ਜ਼ਰੂਰ ਕਰਾਇਆ ਗਿਆ। ਇੱਥੇ ਹੀ ਬਸ ਨਹੀਂ ਹੈ, ਇਸ ਝੋਲਾ ਛਾਪ ਡਾਕਟਰ ਵੱਲੋਂ ਜਿੱਥੇ ਸਰਕਾਰੀ ਹਸਪਤਾਲ ਉੱਪਰ ਆਪਣੇ ਨੰਬਰ ਲਿਖੇ ਹੋਏ ਨੇ, ਉੱਥੇ ਹੀ ਰੋਜ਼ਾਨਾ ਡਾਕਟਰ ਦੀਆਂ ਹਾਜ਼ਰੀਆਂ ਤੱਕ ਆਪ ਖੁਦ ਲਗਾਉਂਦਾ ਹੈ। ਅੱਜ ਜਦੋਂ ਮੀਡੀਆ ਨੇ ਪਿੰਡ ਰੌਲੀ ਦੀ ਵੈਟਰਨਰੀ ਸਿਵਲ ਡਿਸਪੈਂਸਰੀ ਦਾ ਦੌਰਾ ਕੀਤਾ ਤਾਂ ਡਿਸਪੈਂਸਰੀ ਦੇ ਉੱਪਰ ਲਿਖੇ ਡਾਕਟਰ ਦੇ ਨੰਬਰ ਉੱਪਰ ਜਦੋਂ ਫੋਨ ਲਗਾਇਆ ਗਿਆ ਤਾਂ ਉਸ ਨੇ 15 ਮਿੰਟ ਦੇ ਵਿੱਚ ਆਉਣ ਲਈ ਕਿਹਾ, ਤਾਂ ਜਦੋਂ ਉਹ ਡਿਸਪੈਂਸਰੀ ਦੇ ਵਿੱਚ ਆਇਆ ਤਾਂ ਉਹ ਵੀ ਪ੍ਰਾਈਵੇਟ ਡਾਕਟਰ ਹੀ ਨਿਕਲਿਆ। ਕਿ ਹੁਣ ਆਪ ਸਰਕਾਰ ਦੇ ਰਾਜ ਦੇ ਵਿੱਚ ਪਸ਼ੂ ਪਾਲਣ ਵਿਭਾਗ ਵੱਲੋਂ ਬਣਾਈਆਂ ਪਸ਼ੂ ਡਿਸਪੈਂਸਰੀਆਂ ਵਿੱਚ ਕੀ ਹੁਣ ਝੋਲਾ ਛਾਪ ਡਾਕਟਰ ਹੀ ਪਸ਼ੂ ਦਾ ਇਲਾਜ ਕਰਨਗੇ, ਜਿਨ੍ਹਾਂ ਨੂੰ ਲੰਪੀ ਸਕਿਨ ਬਿਮਾਰੀ ਦੀ ਰੋਕਥਾਮ ਦੇ ਲਈ ਸਰਕਾਰ ਵੱਲੋਂ ਕੱਢੀ ਗਈ ਵੈਕਸੀਨ ਦਾ ਨਾਂ ਤੱਕ ਨਹੀਂ ਪਤਾ।
ਪਿੰਡ ਦਾ ਹਸਪਤਾਲ 5 ਸਾਲ ਤੋਂ ਬੰਦ ਪਿਆ ਜੀ, ਕੋਈ ਡਾਕਟਰ ਨਹੀਂ ਇੱਥੇ ਆ ਰਿਹਾ। ਇਹਦੀ ਹਸਪਤਾਲ ਦੀ ਹਾਲਤ ਬਹੁਤ ਖਸਤਾ ਹਾਲਤ ਆ, ਅੰਦਰ ਕੋਈ ਦਵਾਈਆਂ ਵੀ ਹੈ ਨਹੀਂ, ਨਾ ਕੋਈ ਦਵਾਈਆਂ ਦਾ ਕੋਈ ਰੈਪਰ ਵੀ ਨਹੀਂ ਵੇਖਣ ਨੂੰ ਮਿਲਿਆ। ਹਸਪਤਾਲ ਦੀ ਲਾਈਟ ਵੀ ਕੱਟੀ ਹੋਈ ਆ, ਲਾਈਟ ਵੀ ਨਹੀਂ ਚੱਲਦੀ। ਤੇ ਇਹਦਾ ਹਸਪਤਾਲ ਦਾ ਹਾਲਤ ਵੇਖ ਲਓ ਕਿੰਨਾ ਗੋਡੇ ਗੋਡੇ ਘਾਹ ਖੜਾ ਜੀ।
ਡਾਕਟਰ ਆਇਆ, ਉਹ ਕੌਣ ਆ ਜਿਹੜਾ ਅੱਜ ਤੁਹਾਡੇ ਪਿੰਡ 'ਚ?
ਉਹ ਡਾਕਟਰ ਲੋਟੂ ਡਾਕਟਰ ਆ ਜੀ, ਕੋਈ ਝੋਲਾ ਚੱਕ ਡਾਕਟਰ ਆ, ਇਸ ਪਿੰਡ ਦਾ ਨਹੀਂ, ਬਾਹਰੋਂ ਆਈ ਉਹ। ਫਿਰ ਉਹ ਆਪਦੀ ਮਰਜ਼ੀ ਨਾਲ ਲੋਕਾਂ ਨੂੰ ਦਵਾਈ ਲਾ ਕੇ ਦੇ ਕੇ ਜਾਂਦਾ, ਕੋਈ 400 ਦਾ, ਕੋਈ 500 ਦਾ, ਕੋਈ 600 ਤੱਕ ਰੁਪਈਆ ਵੀ ਲੈ ਜਾਂਦਾ।
ਲੱਗਦਾ ਪਸ਼ੂ ਪਾਲਕਾਂ ਦੀ ਲੁੱਟ ਹੁੰਦੀ ਪੂਰੀ?
ਪਸ਼ੂਆਂ ਪਾਲਕ ਦੀ ਲੁੱਟ ਪੂਰੀ ਹੁੰਦੀ ਆ ਜੀ, ਨਾ ਇਹਦਾ ਕੋਈ ਗੇਟ ਲੱਗਦਾ। ਇਸ ਪਿੰਡ 'ਚ 8-10 ਪਸ਼ੂ ਹੁਣੇ ਹੁਣੇ ਮਰ ਗਏ ਜੀ, ਤੇ ਆਪਣੇ ਹੱਡਾ ਰੋੜੀ 'ਚ JCB ਮੰਗਾ ਕੇ ਟੋਆ ਪੱਟ ਕੇ ਨੱਪੇ ਆ, ਤੇ ਹਾਲਤ ਬਹੁਤ ਬੁਰੀ ਆ ਪਸ਼ੂਆਂ ਦੀ, ਕੋਈ ਦਵਾਈ ਨਹੀਂ ਮਿਲ ਰਹੀ।
ਵਿਭਾਗ ਦਾ ਕਹਿਣਾ ਕਿ ਉਹਨਾਂ ਵੱਲੋਂ 600 ਵੈਕਸੀਨ ਭੇਜੀ ਗਈ ਹੈ, ਲਗਾਈ ਗਈ ਹੈ।
ਉਹ ਕਿਤੇ ਕਿਸੇ ਨੂੰ ਨਹੀਂ ਜੀ ਮਿਲੀ, ਕਿਸੇ ਦੇ ਘਰ ਨਹੀਂ ਲੱਗੀ, ਕਿਸੇ ਦੇ ਪਸ਼ੂ ਦੇ ਨਹੀਂ ਲੱਗੀ। ਜੇ ਕਿਤੇ ਲੱਗੀ ਹੈ ਤਾਂ ਉਹ ਆ ਕੇ ਸਾਬਤ ਕਰਨ, ਦੱਸਿਆ ਜਾਵੇ ਵੀ ਕਿੱਥੇ ਕਿਹਦੇ ਘਰੇ ਲਾਈ ਆ।
ਤੁਸੀਂ ਅੰਦਰ ਇੱਕ ਕਮਰੇ 'ਚ ਗਏ ਸੀ, ਕਮਰਾ ਬੰਦ ਸੀ, ਤੁਸੀਂ ਖੁਲਾਇਆ ਕਿ ਕੀ ਦੇਖਿਆ ਉਹਦੇ 'ਚ?
ਉਹਦੇ ਵਿੱਚ ਜੀ ਕੋਈ ਦਵਾਈ ਨਹੀਂ ਗੀ ਵੇਖਣ ਨੂੰ ਮਿਲੀ ਸਾਨੂੰ, ਕੋਈ ਉੱਥੇ ਹੈ ਨਹੀਂ, ਕੋਈ ਹਿਸਾਬ ਕਿਤਾਬ ਹੈ ਨਹੀਂ। ਰਜਿਸਟਰ ਦੇ ਵਿੱਚ ਹਾਜ਼ਰੀਆਂ ਲੱਗ ਰਹੀਆਂ, ਉੱਤੇ ਉਹਨਾਂ ਨੇ ਆਪਦੇ ਗੇਟ ਦੇ ਉੱਤੇ ਨੰਬਰ ਲਿਖ ਕੇ ਲਾਏ ਆ।
ਉਹਨਾਂ ਵੱਲੋਂ ਹੁਣ ਨੰਬਰ ਵੀ ਪਾੜ ਦਿੱਤਾ ਗਿਆ ਵਾ।
ਉਹਨਾਂ ਨੇ ਹੁਣ ਨੰਬਰ ਵੀ ਪਾੜਤਾ ਜੀ ਬਾਅਦ ਚੋਂ ਆ ਕੇ।
ਕੀ ਲੱਗਦਾ?
ਤੇ ਇਹ ਕੋਈ ਹੈ ਨਹੀਂ, ਹਸਪਤਾਲ ਦੇ ਨੰਬਰ ਵੇਖ ਕੇ ਤੇ ਫੋਨ ਲਾ ਕੇ ਉਹਨੂੰ ਸੱਦ ਲੈਂਦੇ ਆ ਤੇ ਉਹ ਆਪਦੀ ਮਰਜ਼ੀ ਨਾਲ ਦਵਾਈ ਦੇ ਕੇ ਜਾਂਦਾ ਜੀ।
ਸਰਕਾਰੀ ਡਾਕਟਰ ਆਏ ਨੂੰ ਕਿੰਨਾ ਚਿਰ ਹੋ ਗਿਆ?
ਪਰਮਾਨੈਂਟ ਡਾਕਟਰ ਕਿਹੜਾ ਹੈ? ਸਰਕਾਰੀ ਡਾਕਟਰ?
ਪਰਮਾਨੈਂਟ ਡਾਕਟਰ ਇੱਥੇ ਕੋਈ ਨਹੀਂ। ਇੱਥੇ ਆਪਣੇ ਪੰਜਾਬ ਡਾਕਟਰ ਆਉਂਦਾ ਹੁੰਦਾ ਸੀ ਅੱਜ ਤੋਂ 5 ਸਾਲ ਪਹਿਲਾਂ, ਉਹਦੀ ਮੌਤ ਹੋ ਗਈ, ਉਸ ਤੋਂ ਬਾਅਦ ਕੋਈ ਡਾਕਟਰ ਨਹੀਂ ਆਇਆ ਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਤੇ ਅਸੀਂ ਕਹਿੰਦੇ ਆ ਵੀ ਸਰਕਾਰ ਅੱਗੇ ਇਹੀ ਅਪੀਲ ਆ ਸਾਡੀ ਵੀ ਇੱਥੇ ਕੋਈ ਵਧੀਆ ਡਾਕਟਰ ਆਵੇ, ਪਿੰਡ ਨੂੰ ਸਹੂਲਤ ਮਿਲੇ ਤੇ ਸਾਡੇ ਪਿੰਡ ਦੇ ਜਿੰਨੇ ਵੀ ਪਸ਼ੂ ਆ ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਹੋਵੇ।
ਮਾੜੇ ਆ ਬਿਹਤਰ ਤੋਂ ਇਦੂ ਮਾੜੇ ਹਾਲਾਤ ਕੀ ਹੋ ਸਕਦੇ? ਗੋਡੇ ਗੋਡੇ ਘਾਹ ਖੜਾ, ਨਾ ਕਿਤੇ ਖੁੱਲੀ ਆ ਇਹ। ਇਹ ਤਾਂ 5 ਸਾਲ ਹੋ ਗਏ ਜਿੰਦਾ ਹੀ ਲੱਗਾ ਪਿਆ ਇੱਥੇ, ਤੇ ਨਾ ਅਸੀਂ ਕੋਈ ਇੱਥੇ ਡਾਕਟਰ ਦੇਖਿਆ ਤੇ ਨਾ
ਲੰਪੀ ਸਕਿਨ ਦੀ ਬਿਮਾਰੀ ਬਹੁਤ ਜ਼ਿਆਦਾ ਫੈਲੀ ਹੋਈ ਹੈ ਤੇ ਡਾਕਟਰ ਕੀ ਕਹਿੰਦੇ ਮੌਕੇ ਤੇ ਮੌਜੂਦ ਨਹੀਂ ਪਾਏ ਜਾ ਰਹੇ ਪਿੰਡ ਵਾਲੇ ਆਰੋਪ ਲਾ
ਡਾਕਟਰ ਤਾਂ ਅਸੀਂ ਦੇਖਿਆ ਹੀ ਨਹੀਂਗਾ। ਮੌਜੂਦ ਤਾਂ ਤਾਂ ਪਾਉਣਾ ਨਾ ਜੇ ਉਹਦੀ ਸ਼ਕਲ ਵੀ ਦੇਖੀ ਹੋਵੇ ਕਿਤੇ। ਅਸੀਂ ਤਾਂ ਸ਼ਕਲ ਵੀ ਨਹੀਂ ਦੇਖੀ ਉਹਦੀ।
ਇੱਕ ਜਗਜੀਤ ਸਿੰਘ ਦਾ ਜਿਹੜਾ ਨਾਂ ਇੱਥੇ ਮੂਹਰੇ ਲਿਖਿਆ ਗਿਆ, ਕੀ ਉਹ ਸਰਕਾਰੀ ਡਾਕਟਰ, ਕੀ ਉਹਦੇ ਕੋਲ ਪਾਵਰ ਹੈਗੀ ਇੱਥੇ ਬਹਿਣ ਦੀ?
ਨਹੀਂ, ਉਹ ਸਰਕਾਰੀ ਨਹੀਂਗਾ, ਉਹ ਤਾਂ ਡਾਕਟਰ ਸਾਹਿਬ ਦਾ ਜਿਹੜਾ ਮੇਨ ਡਾਕਟਰ ਆ, ਉਹਦਾ ਪ੍ਰਾਈਵੇਟ ਰੱਖਿਆ ਹੋਇਆ ਤਨਖਾਹ ਤੇ।
ਤੇ ਉਹ ਤਾਂ ਲੁੱਟ ਵੀ ਕਰ ਰਿਹਾ ਉਹ ਪਿੰਡਾਂ 'ਚ।
ਉਹ ਤਾਂ ਹੁੰਦੀ ਹੈ ਜੀ, ਲੁੱਟ ਤਾਂ ਇਹਨਾਂ ਨੇ ਕਰਨੀ ਹੁੰਦੀ ਹੈ। ਹੁਣ ਜੇ ਝੋਲਾ ਛਾਪ ਡਾਕਟਰਾਂ ਨੇ ਹੋਰ ਕੀ ਕਰਨਾ ਹੁੰਦਾ
ਕਿੰਨੀ ਫੀਸ ਲੈਂਦਾ ਹੋਊਗਾ ਟੀਕਾ ਲਾਉਣ ਦੇ ਉਹ?
ਜੀ? ਇਹ ਤੇ ਜਿਹੜੇ ਟੀਕੇ ਲੱਗੇ 200, 250, 300 ਚ ਲੱਗਾ ਦਾ ਹੀ ਹੁੰਦਾ ਜੀ। ਇਹ ਟੀਕਾ ਤਾਂ 20 ਰੁਪਈਆਂ ਦਾ ਲਾਉਂਦੇ, ਕਿਤੇ ਕਿਤੇ 200 ਤੋਂ ਕਿਸੇ ਤੋਂ ਲੈ ਲਿਆ, ਕਿਸੇ ਤੋਂ 300 ਲੈ ਲਿਆ, ਕਿਸੇ ਤੋਂ 250 ਲੈ ਲਿਆ।
ਇੱਥੇ ਇੱਕ ਰੂਮ ਬਣਿਆ ਹੋਇਆ ਜਿਹਦੇ 'ਚ ਮੈਡੀਸਨ ਰੱਖੀ, ਉਹ ਵੀ ਪਿੰਡ ਵਾਲਿਆਂ ਨੇ ਹੁਣ ਆ ਕੇ ਖੁਲਾਇਆ।
ਉਹ ਜੀ ਉਹ ਤਾਂ ਬਾਰੀ ਤਾਂ ਹਜੇ ਖੁੱਲੀ ਨਹੀਂ ਗਈ। ਉਹ ਕਹਿੰਦੇ ਵੀ ਡਾਕਟਰ ਸਾਹਿਬ ਕੋਲੇ ਆ ਚਾਬੀ, ਤੇ ਉਹਦੇ ਵਿੱਚ ਪਤਾ ਨਹੀਂ ਦਵਾਈਆਂ ਤਾਂ ਇੱਥੇ ਹੈ ਹੀ ਨਹੀਂ ਗੀਆਂ।
ਅੱਜ ਕਿੰਨੇ ਚਿਰ ਬਾਅਦ ਬਾਰ ਖੋਲਿਆ ਗਿਆ?
ਇਹ 5-6 ਸਾਲਾਂ ਬਾਅਦ ਖੋਲ੍ਹਿਆ ਗਿਆ। ਨਾ ਇੱਥੇ ਤਾਂ ਬਿਜਲੀ ਦਾ ਕਨੈਕਸ਼ਨ ਵੀ ਨਹੀਂ ਆ, ਮੋਟਰ ਵੀ ਉਹ ਦੇਖ ਲਓ ਕੀ ਹਾਲ ਆ ਜੀ, ਗੋਡੇ ਗੋਡੇ ਘਾਹ, ਨਾ ਇੱਥੇ ਮੋਟਰ ਦਾ ਪ੍ਰਬੰਧ, ਨਾ ਇੱਥੇ ਬਿਜਲੀ ਦਾ ਪ੍ਰਬੰਧ। ਡਾਕਟਰਾਂ ਨੇ ਕਾਹਦਾ ਆਉਣਾ ਜੀ? ਨਾ ਇੱਥੇ ਬਿਜਲੀ ਆ, ਨਾ ਇੱਥੇ ਮੋਟਰ ਦਾ ਪ੍ਰਬੰਧ ਆ, ਮੋਟਰ ਬੰਦ ਪਈ।
ਹਸਪਤਾਲ 'ਚ ਤਾਂ ਚੁੱਲ੍ਹੇ ਵੀ ਬਣੇ ਦੇਖਣ ਨੂੰ ਮਿਲੇ।
ਹਾਂਜੀ, ਆਹ ਚੁੱਲ੍ਹੇ ਤੁਹਾਡੇ ਬਣੇ ਪਏ ਸਾਹਮਣੇ ਦੇਖ ਲਓ ਜੀ। ਇੱਥੇ ਆ ਕੇ ਜਿਹੜੇ ਗਊ ਪਸ਼ੂ ਚਾਰਕ ਆਉਂਦੇ ਆ, ਉਹ ਇੱਥੇ ਆ ਕੇ ਆ ਵਿੱਚ ਬਹਿ ਜਾਂਦੇ ਆ ਕੇ, ਉਹ ਆ ਕੇ ਬਈਆਂ ਚਾਰੀ ਜਾਂਦੇ ਤੇ ਇੱਥੇ ਰੋਟੀਆਂ ਰਾਟੀਆਂ ਲਾ ਕੇ ਖਾਈ ਜਾਂਦੇ, ਚਾਹ ਬਣਾ ਕੇ ਪੀ ਜਾਂਦੇ।
ਇਹ ਪ੍ਰਾਈਵੇਟ ਡਾਕਟਰ ਦਾਅਵਾ ਕਰਦਾ 600 ਘਰ ਦੇ ਗਲ ਘੋਟੂ ਦੀ ਵੈਕਸੀਨ ਲੱਗ ਗਈ।
ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ ਕਿਹਦੇ ਲਾਏ ਆ, ਪਿੰਡ 'ਚ ਤਾਂ ਨਹੀਂ ਲੱਗੀ ਕਿਸੇ ਦੇ।
ਪਰ ਅਧਿਕਾਰੀ ਵੀ ਤਾਂ ਦਾਅਵਾ ਕਰੀ ਜਾਂਦੇ ਵੀ 2400 ਵੈਕਸੀਨ ਆ ਗਏ, ਪਿੰਡਾਂ 'ਚ ਭੇਜੇ ਗਏ ਆ। ਰੋਲੀ ਪਿੰਡ ਦੇ ਵਿੱਚ 600 ਦੇ ਨਜ਼ਦੀਕ ਲੱਗ ਚੁੱਕੀ।
ਆਹ ਦੇਖ ਲਓ ਜੇ ਪਈ ਆ 600 ਤਾਂ ਦਿਖਾ ਦਿਓ ਸਾਨੂੰ ਕਿੱਥੇ 600 ਪਈ ਆ।
ਕਿਹਦੇ ਲੱਗੀ? ਖਾਲੀ ਖਾਲੀ ਰੈਪਰ ਵੀ ਹੈ ਨਹੀਂ ਗੇ ਜੀ।
ਖਾਲੀ ਸ਼ੀਸ਼ੀ ਦਿਖਾ ਦਿਓ ਜੀ, ਭਰੀ ਸ਼ੀਸ਼ੀ ਤਾਂ ਬਹੁਤ ਦੂਰ ਦੀ ਗੱਲ ਆ।
ਕੀ ਅਪੀਲ ਕਰੋਗੇ ਸਰਕਾਰ ਨੂੰ?
ਸਰਕਾਰ ਨੂੰ ਤਾਂ ਸਾਡੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਇਹ ਸਾਨੂੰ ਚੰਗੇ ਡਾਕਟਰ ਇੱਥੇ ਭੇਜੇ ਜਾਣ, ਇਹੋ ਜਿਹੇ ਡਾਕਟਰਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਇਹ ਜਿਹੜਾ ਕਾਰਵਾਈ ਵਿਭਾਗ ਵੱਲੋਂ ਸਖਤ ਤੋਂ ਸਖਤ ਹੋਣੀ ਚਾਹੀਦੀ ਆ ਕਿ ਗਾਂਹ ਵਾਸਤੇ ਕੋਈ ਡਾਕਟਰ ਜੀ ਗਲਤੀ ਨਾ ਕਰੇ ਇਸ ਦੇ।
ਬਾਕੀ ਜਿਹੜੀ ਇਹਦੀ।
ਪਸ਼ੂ ਪਾਲਕਾਂ।
ਸਰਕਾਰ ਵੱਲੋਂ ਜੀ ਕੋਈ ਸਹੂਲਤਾਂ ਨਹੀਂ ਦਿੱਤੀਆਂ ਰਹੀਆਂ, ਕੋਈ ਪਿੰਡ ਦੇ ਵਿੱਚ ਡਾਕਟਰ ਨਹੀਂ ਗਾ। ਪ੍ਰਾਈਵੇਟ ਡਾਕਟਰ ਹੈ ਜਿਨ੍ਹਾਂ ਨੂੰ ਹਜੇ ਇਸ ਬਿਮਾਰੀ ਬਾਰੇ ਪਤਾ ਵੀ ਨਹੀਂ ਆ।
ਇੱਥੇ ਬਾਹਰ ਨੰਬਰ ਲਿਖ ਕੇ ਲਾਇਆ ਹੋਇਆ ਜਗਜੀਤ ਸਿੰਘ ਦਾ, ਕੀ ਉਹ ਡਾਕਟਰ ਹੈ?
ਹਾਂਜੀ। ਨਹੀਂ ਜੀ, ਉਹ ਪ੍ਰਾਈਵੇਟ ਡਾਕਟਰ ਹੈ। ਡਾਕਟਰ ਨੇ ਗਾਂਹ ਉਹਨੂੰ ਆਪਦੇ ਵੱਲੋਂ ਰੱਖਿਆ ਹੋਇਆ ਹੈ ਤਨਖਾਹ।
ਪਰ ਜਦੋਂ ਅਸੀਂ ਆ ਕੇ ਦੇਖਿਆ ਸੀ ਤਾਂ ਇਹ ਬੰਦ ਸੀ ਦਰਵਾਜ਼ਾ ਇਹਦਾ।
ਇਹ ਤਾਂ ਜੀ ਫਿਰ 4-5 ਸਾਲ ਦਾ ਹੀ ਬੰਦ ਹੈ।
ਅੱਜ ਪਿੰਡ ਵਾਲਿਆਂ ਨੇ ਖੁਲ੍ਹਾਇਆ ਜੀ?
ਹਾਂਜੀ, ਇਹ ਪਿੰਡਾਂ ਦਾ ਕਬੂਤਰਾਂ ਦੀਆਂ ਬਿੱਠਾਂ ਪਈਆਂ ਅੰਦਰ, ਬਾਕੀ ਤੁਸੀਂ ਵੇਖ ਹੀ ਲਈ ਕੀ ਕੋ ਪਿਆ ਇਹਦੇ ਅੰਦਰ।
ਕੀ ਕਾਰਨ ਕੀ ਸਮਝਦੇ ਆ ਵੀ ਕਿਉਂ ਨਹੀਂ ਆਉਂਦੇ ਡਾਕਟਰ ਇੱਥੇ?
ਕਾਰਨ ਕੀ ਜੀ, ਪਿੰਡ ਨੂੰ ਇੱਥੇ ਪਿੰਡ ਦੇ ਵਿੱਚ ਪੰਚਾਇਤ ਚੰਗੀ ਹੈ ਨਹੀਂ ਗੀ ਤੇ ਡਾਕਟਰ ਇਹਨਾਂ ਨੂੰ ਪੰਚਾਇਤ ਦੇ ਆਖੇ ਮਿਲਣਾ ਹੁੰਦਾ। ਜੇ ਪੰਚਾਇਤ ਜ਼ੋਰ ਪਾਊ ਤਾਂ ਡਾਕਟਰ ਆਉਂਦਾ, ਪੰਚਾਇਤ ਦੇ ਵਿਸ਼ੇ ਦੇ ਉੱਤੇ ਬੋਲਦੀ ਨਹੀਂ ਤੇ ਡਾਕਟਰ ਮਿਲਦਾ ਨਹੀਂ।
ਪਰ ਪੰਜਾਬ ਸਰਕਾਰ ਵੱਲੋਂ ਤਾਂ ਵੱਡੇ ਵੱਡੇ ਉਪਰਾਲੇ ਕੀਤੇ ਗਏ ਹੈ।
ਉਹ ਜੀ ਸਭ ਵਾਅਦੇ ਝੂਠੇ ਆ,
ਉਹ ਕਾਗਜ਼ਾਂ 'ਚ ਹੀ ਪੂਰੇ ਕੀਤੇ ਗਏ ਆ ਜੀ।
ਉਹ ਕਾਗਜ਼ਾਂ ਹੀ ਪੂਰੇ ਕੀਤੇ ਗਏ ਆ, ਪਰ ਇਨ ਗਰਾਊਂਡ ਕੁਛ ਵੀ ਨਹੀਂਗਾ।
ਕੀ ਮੰਗ ਕਰੋਗੇ?
ਅਸੀਂ ਮੰਗ ਕਰ ਰਹੇ ਸਾਨੂੰ ਇੱਕ ਵਧੀਆ ਡਾਕਟਰ ਮਿਲਣਾ ਚਾਹੀਦਾ, ਰੋਜ਼ ਆਪਦੀ ਡਿਊਟੀ ਤੇ ਆਵੇ ਤੇ ਦਵਾਈ ਦੇਵੇ ਪਿੰਡ ਵਾਸੀਆਂ ਨੂੰ।
ਦਿਖਾ ਤੋ ਕਿਆ ਦਵਾਈਆਂ ਦੇਖੋ ਜੀ।
ਆਹ ਦੇਖੋ ਜੀ, ਆਹ ਦਵਾਈਆਂ ਵਾਲਾ ਡੱਬਾ ਜੀ। ਤੇ ਸਾਡੇ ਪਿੰਡ ਇੱਥੇ ਪਸ਼ੂਆਂ ਨੂੰ ਦਵਾਈਆਂ ਦੀ ਲੋੜ ਆ ਤੇ ਅੱਜ ਸਾਡੇ ਪਿੰਡ 'ਚ ਪਸ਼ੂ ਮਰ ਰਹੇ ਆ। ਸਰਕਾਰ ਵੱਲੋਂ ਜੇ ਕੋਈ ਦਵਾਈ ਆਉਂਦੀ ਹੈ ਤਾਂ ਸਾਨੂੰ ਦਿੱਤੀ ਜਾਵੇ, ਸਾਡੇ ਪਸ਼ੂ ਦੇ ਟੀਕੇ ਲੱਗਣ, ਕੋਈ ਦਵਾਈ ਗੋਲੀ ਆ ਦੇਣ ਵਾਲੀ ਆ, ਉਹ ਦਵਾਈਆਂ ਦਿੱਤੀਆਂ ਜਾਣ।
ਡਾਕਟਰ ਸਾਹਿਬ ਤਾਂ ਕਹਿੰਦੇ ਵੈਕਸੀਨ ਵਾਧੂ ਲਾਤੀ, 600 ਪਸ਼ੂ ਤੇ ਲੱਗ ਗਈ।
ਸਾਡੇ ਪਿੰਡ 'ਚ ਕੋਈ ਦਵਾਈ ਨਹੀਂ ਲੱਗੀ, ਜੇ ਲੱਗੀ ਆ ਤਾਂ ਕਿੱਥੇ ਲੱਗੀ ਆ, ਕਿੱਥੇ ਕਾਗਜ਼ ਆ ਜਾਂ ਕਿ ਪਸ਼ੂਆਂ ਤੇ ਲੱਗੀ, ਕਿਹਦੇ ਘਰੇ ਲੱਗੀ ਆ, ਸਾਨੂੰ ਦੱਸਿਆ ਜਾਵੇ।
ਤੇ ਪਹਿਲਾਂ ਤਾਂ ਇਹ ਕਮਰਾ ਬੰਦ ਸੀ, ਹੁਣ ਤੁਸੀਂ ਆ ਕੇ ਖੁਲਾਇਆ।
ਤੇ ਸਾਡੇ ਆਏ ਤੋਂ ਕਮਰਾ ਖੁੱਲਿਆ, ਜਿੰਦਿਆਂ ਨੂੰ ਜੰਗਾਲ ਲੱਗਾ ਹੋਇਆ। ਆਹ ਦੇਖ ਲਓ ਜੀ, ਜਿੰਦੇ ਨੂੰ, ਆਹ ਜਿੰਦੇ ਦੀ ਹਾਲਤ ਵੇਖ ਲਓ, ਜਿੰਦਾ ਖੁੱਲਣ ਤੇ ਲੈ ਕੇ ਵੀ ਹੈ ਨਹੀਂ, ਭੰਨ ਕੇ ਖੁੱਲਣਾ ਪਊਗਾ।
ਬਾਹਰ ਹਨੇਰਾ ਨਾ ਕਰੋ, ਬਾਹਰ ਹੋ ਜਾਓ।
ਤੇ ਆਹ ਦੇਖੋ ਜੀ, ਆਹ ਸਮਾਨ ਸਾਰਾ, ਤੇ ਆਹ ਵੇਖੋ ਜੀ, ਆਹ
ਲੱਗਦਾ ਨਹੀਂ ਇਹ ਜਿਹੜੇ ਪ੍ਰਾਈਵੇਟ ਡਾਕਟਰ ਇਹ ਲੁੱਟ ਕਰਦੇ ਆ?
ਤੇ ਆਹ ਸਾਰੇ ਇੱਥੇ ਡਾਕਟਰ ਲੁੱਟ ਖਸੁੱਟ ਪੂਰੀ ਕਰਦੇ ਆ, ਬੈਠੇ ਪੈਸੇ ਲਈ ਜਾਂਦੇ ਆ, ਕੋਈ ਦਵਾਈ ਨਹੀਂ ਪਹੁੰਚਦੀ। ਨਾ ਘਰਾਂ ਦੇ ਵਿੱਚ ਕੋਈ ਮੱਛਰ ਤੋਂ ਕੋਈ ਦਵਾਈ ਛਿੜਕ ਕੇ ਜਾਂਦੇ ਆ ਇਹ, ਨਾ ਕੋਈ ਪਸ਼ੂਆਂ ਨੂੰ ਦਵਾਈ ਦਿੰਦੇ, ਨਾ ਚਿੱਚੜਾਂ ਤੋਂ ਦਵਾਈ ਦਿੰਦੇ ਆ।
ਚਿੱਚੜਾਂ ਵਾਲੀ।
ਹਾਲਾਂਕਿ ਕੁੱਤਿਆਂ ਦਾ ਵੀ ਬੁਰਾ ਹਾਲ ਹੋਇਆ ਪਿਆ, ਜਿਹੜੇ ਘਰਾਂ 'ਚ ਕੁੱਤੇ ਰੱਖੇ ਉਹਨਾਂ ਦੇ ਵੀ ਟੀਕੇ ਨਹੀਂ ਲਾ ਕੇ ਜਾਂਦੇ। ਤੇ ਹੁਣ ਦੱਸੋ ਜੀ, ਅਸੀਂ ਕਿਹਦੇ ਕਿਹਦੇ ਕੋਲ ਜਾਈਏ, ਕਿਹਨੂੰ ਕਹੀਏ? ਤੇ ਆਹ ਦਵਾਈਆਂ ਕੋਈ ਦਿੰਦੇ ਨਹੀਂ, ਕੋਈ ਵਰਤਦੇ ਨਹੀਂ। ਆਹ ਦੇਖੋ ਜੀ, ਆਹ ਰੂੰ ਦੇ ਆਹ ਪੱਟੀਆਂ ਪਈਆਂ
ਬਾਕੀ ਕੱਲੀਆਂ ਪੱਟੀਆਂ ਹੀ ਪੱਟੀਆਂ।
ਤੇ ਕੱਲੀਆਂ ਪੱਟੀਆਂ ਪੱਟੀਆਂ ਪਈਆਂ। ਆਹ ਦੇਖ ਲਓ, ਆਹ ਵੀ ਖਾਲੀ ਕੀਤਾ ਪਿਆ। ਤੇ ਆਹ ਰੂੰ, ਆਹ ਡੱਬੇ ਵੀ ਵੇਖ ਲਓ ਜੀ, ਪਤਾ ਨਹੀਂ ਕਿੱਥੇ ਕੀ ਵਰਤਦੇ ਆ, ਕੀ ਕਰਦੇ ਆ ਜੀ। ਆਹ ਖੁੱਲੇ ਡੱਬੇ ਪਏ ਆ ਜੀ, ਕੋਈ ਬੰਦ ਦਵਾਈ ਹੈ ਨਹੀਂ ਇਹਨਾਂ ਕੋਲੇ, ਖੁੱਲੀ ਦਵਾਈ।